ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਲੜੀ ਨੰਬਰ 8 ਵਿੱਚ ਗੱਲ ਕਰਾਂਗੇ ਅਤਿਗੀਤਾ ਛੰਦ ਬਾਰੇ। Attgeeta Chhand ਮਾਤਰਿਕ ਛੰਦ ਹੈ। ਅਤਿਗੀਤਾ ਸ਼ਬਦ ਦੋ ਸ਼ਬਦਾਂ ਅਤਿ ਅਤੇ ਗੀਤਾ ਨੂੰ ਮਿਲ ਕੇ ਬਣਿਆ ਹੈ। ਅਤਿ ਦੇ ਅਰਥ ਹਨ ਬਹੁਤ ਅਧਿਕ, ਗੀਤਾ ਦੇ ਅਰਥ ਹਨ ਯਸ਼, ਗੀਤ। Attgeeta Chhand ਦੀਆਂ ਚਾਰ ਤੁਕਾਂ, ਹਰ ਇੱਕ ਤੁਕ ਵਿੱਚ 32 ਮਾਤਰਾ, ਯਤ ਵਿਸ਼ਰਾਮ 15 ਮਾਤਰਾ ਤੇ ਪੂਰਨ ਵਿਸ਼ਰਾਮ 17 ਮਾਤਰਾ ਤੇ ਤੁਕਾਂਤ ਗੁਰੂ ਲਘੂ ਹੁੰਦਾ ਹੈ। ਇਸ ਨਾਲ ਮਿਲਦਾ ਜੁਲਦਾ ਇੱਕ ਕਮੰਦ ਛੰਦ ਵੀ ਹੈ। ਕਮੰਦ ਛੰਦ ਵਿੱਚ ਵੀ 32 ਮਾਤਰਾ ਹੁੰਦੀਆਂ ਹਨ, ਪਰ ਕਮੰਦ ਛੰਦ ਦਾ ਤੁਕਾਂਤ ਗੁਰੂ ਗੁਰੂ ਹੁੰਦਾ ਹੈ। Attgeeta Chhand ਦੀ ਉਦਾਹਰਣ ਹੇਠ ਲਿਖੀਆਂ ਤੁਕਾਂ ਵਿੱਚ ਦੇਖੋ। ਬਾਬਾ ਸੋਹਣ ਸਿੰਘ ਭਕਨਾ, ਗਦਰ ਪਾਰਟੀ ਦਾ ਸੁਪਰਸਟਾਰ, ਜੰਮਿਆ ਵਿੱਚ ਪੰਜਾਬ ਦੇ, ਉਹ ਦੇਸ਼ ਨੂੰ ਕਰਦਾ ਸੀ ਪਿਆਰ। ਫਰੰਗੀ ਬਾਹਰ ਕਢਾ ਗਿਆ, ਜਿਹੜੇ ਆਏ ਸੀ ਕਰਨ ਵਪਾਰ। ਜੱਜ ਉਹ ਕਦੇ ਨਾ ਡੋਲਿਆ, ਉਹਨੇ ਕਦੇ ਨਾ ਮੰਨੀ ਹਾਰ। ਜੱਜ ਉਹ ਕਦੇ ਨਾ ਡੋਲਿਆ, ਉਹਨੇ ਕਦੇ ਨਾ ਮੰਨੀ ਹਾਰ, ਉਹਨੇ ਕਦੇ ਨਾ ਮੰਨੀ ਹਾਰ, ਉਹਨੇ ਕਦੇ ਨਾ ਮੰਨੀ ਹਾਰ। ਧੰਨਵਾਦ ਜੀ।